ਡੈਡੀ, ਜਦੋਂ ਉੱਥੇ ਗੱਲ ਹੋਈ ਆ, ਜਦੋਂ ਦੀਪ ਦੇ ਚਪੇੜ ਮਾਰੀ ਆ, ਤੁਸੀਂ ਉੱਥੇ ਹੀ ਉਸ ਟਾਈਮ?
ਹਾਂਜੀ। ਮੈਂ ਪੁੱਤ ਉੱਥੇ ਹੀ।
ਅੱਛਾ। ਤੇ ਹੁਣ
ਉਹਨੇ ਤੇ ਗਲਤੀ ਸਾਰੀ ਇਹਦੀ ਕੱਢੀ ਆ।
ਹੁਣ ਵੇਖੋ, ਇੱਕ ਗੱਲ ਹੈਗੀ ਆ ਵੀ ਅਸੀਂ ਇੱਥੇ ਗੱਲਾਂ ਕਰੀ ਜਾਂਦੇ ਕਿ ਫਿਰ ਇਹਦੀ ਮਾਂ ਦੀ ਸ਼ੈ ਵਾ, ਪਰ ਵੇਖ ਲਓ, ਇਦਾਂ ਦੀ ਕੋਈ ਗੱਲ ਨਹੀਂ। ਤੁਸੀਂ ਮੰਮੀ ਤਿਆਰ ਹੋ ਕੇ ਬੈਠੇ ਕਿ ਚੱਲੇ ਤੁਸੀਂ?
ਆਹੋ ਪੁੱਤ, ਫਿਰ ਮੁੜ ਕੇ ਹੁਣ ਜਾਣਾ ਤਾਂ ਹੈ ਹੀ ਆ ਪਿੰਡ ਹੁਣ।
ਨਹੀਂ ਤੇ ਤੁਸੀਂ ਇੱਕ ਦਿਨ ਤੇ ਆਇਆ ਜੇ ਆਇਆ ਨੂੰ ਤੇ ਰਹਿ ਬੰਦੇ ਹੋ ਰਹੇ ਜੇ।
ਘਰ ਨਹੀਂ, ਘਰ ਤੈਨੂੰ ਵੀ ਪਤਾ ਇਹ ਗੱਲ ਦਾ, ਘਰ ਛੱਡਿਆ ਨਹੀਂ। ਤੈਨੂੰ ਮੈਂ ਸਮਝਾਉਣ ਲੱਗੀ ਏ ਵੀ ਮੈਂ ਤੇਰੀ ਮੰਮੀ ਨੂੰ ਹੁਣ ਪੈਸੇ ਥੋੜੇ ਜਿਹੇ ਪੈਸੇ ਦਿੱਤੇ ਆ ਤੇ ਹੁਣ ਕਿਸੇ ਤਰੀਕੇ ਦੇ ਤੇ ਕਿਸੇ ਥਾਂ ਉਹ ਜਿੱਥੇ ਵਰਤਣੇ ਆ, ਠੀਕ ਆ?
ਉਹ ਮੰਮੀ ਰਹਿਣ ਦੇ ਪੈਸੇ। ਨਹੀਂ ਨਹੀਂ, ਮੈਂ ਮੈਨੂੰ ਪਤਾ ਏ।
ਹੁਣ ਅੱਗੇ ਵਾਂਗਰ ਪੁੱਠੇ ਸਿੱਧੇ ਕੰਮ ਕੋਈ ਨਹੀਂ ਗੇ ਕਰਨੇ।
ਨਹੀਂ, ਹੁਣ ਨੀ ਮੈਂ ਕਰਦੀ ਕੋਈ ਵੀ ਏਦਾਂ ਦਾ ਕੰਮ।
ਤੇ ਮੰਮੀ ਤੈਨੂੰ ਮੈਂ ਦਿੱਤਾ ਸਮਝਾ। ਭੈਣ ਜੀ, ਹੁਣ ਮੇਰੀ ਧੀ ਦਾ ਤੁਸੀਂ ਖਿਆਲ ਰੱਖਣਾ।
ਭੈਣ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਖਿਆਲ ਰੱਖੂੰਗੀ, ਪਰ ਤੁਸੀਂ ਵੀ ਨਾ ਫੇਰਾ ਫੂਰਾ ਮਾਰਦੇ ਰਿਹੋ।
ਹਾਂ। ਮੈਂ ਵੀ ਫੇਰਾ ਮਾਰਾਂਗੀ ਤੇ ਹੁਣ ਤੁਹਾਡੇ ਸਿਰ ਤੇ ਹੀ ਆ।
ਅੱਗੇ ਤੋਂ ਮੈਂ ਤੇਰੀ ਸਲਾਹ ਤੇ ਨਹੀਂ ਮੰਨਦੀ ਕਦੀ ਵੀ। ਆਹੋ, ਤੇਰੇ ਘਰ ਹੁੰਦਾ ਉਹ ਏਦਾਂ ਕਰਨਾ, ਮੇਰੇ ਤੇ ਘਰ ਜੱਬ ਪੈ ਗਿਆ ਯਾਰ।